ਸਮਾਣਾ ਦੀ ਅਗਰਵਾਲ ਧਰਮਸ਼ਾਲਾ 'ਚ ਸ੍ਰੀ ਨੈਣਾ ਦੇਵੀ ਸੇਵਾ ਦਲ ਵੱਲੋਂ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਹੈ ਮਾਂ ਭਗਵਤੀ ਦਾ, ਜਿਸ ਦੇ ਵਿੱਚ ਡਾਕਟਰ ਮਦਨ ਮਿੱਤਲ, ਨਲਨੀ ਚੋਪੜਾ ਵੱਲੋਂ ਜੋਤੀ ਪ੍ਰਜਵਲਿਤ ਕੀਤੀ ਗਈ। ਇਸ ਸੰਸਥਾ ਦੇ ਜਿਹੜੇ ਨੌਜਵਾਨ ਆਗੂ ਹੈ, ਉਹਨਾਂ ਨੇ ਵੀ ਇਸ ਮੌਕੇ ਤੇ ਸ਼ਮੂਲੀਅਤ ਕੀਤੀ ਔਰ ਮਾਂ ਦਾ ਗੁਣਗਾਨ ਕੀਤਾ।
ਰੂਪੇਣ ਸੰਸਥਿਤਾ, ਨਮਸਤਸਯੈ ਨਮਸਤਸਯੈ।
ਮੈਂ ਸਭ ਤੋਂ ਪਹਿਲਾਂ ਤਾਂ ਮਾਂ ਨੈਣਾਂ ਦੇਵੀ ਸੇਵਾ ਦਲ ਦੇ ਪ੍ਰਧਾਨ ਅਤੇ ਸਾਰੇ ਮੈਂਬਰਾਂ ਨੂੰ ਬਹੁਤ ਲੱਖ ਲੱਖ ਮੁਬਾਰਕਾਂ ਦਿੰਦਾ। ਇੱਕ ਧਾਰਮਿਕ ਦਾ ਉਪਰਾਲਾ ਬਹੁਤ ਵਧੀਆ, ਇਹ ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਵੀ, ਕਿਉਂਕਿ ਮੈਂ ਬਤੌਰ ਪ੍ਰਧਾਨ ਅਗਰਵਾਲ ਧਰਮਸ਼ਾਲਾ ਮੈਂ ਦੇਖ ਰਿਹਾ ਪਿਛਲੇ ਵੀਹ ਬਾਈ ਦਿਨ ਤੋਂ ਬੜੀ ਨੌਜਵਾਨ ਮੁੰਡੇ ਨੇ ਜਿਹੜੇ ਧਾਰਮਿਕ ਪਾਸੇ ਜਾਣਾ ਬਹੁਤ ਵਧੀਆ, ਨਸ਼ਿਆਂ ਤੋਂ ਰਹਿਤ ਰਹਿਣਾ, ਇੱਕ ਧਾਰਮਿਕ ਪਾਸੇ ਲੱਗਣਾ ਬਹੁਤ ਵੱਡੀ ਗੱਲ ਆ। ਅੱਜ ਸਾਡੇ ਮਾਨਯੋਗ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਜੀ ਨੇ ਵੀ ਆਉਣਾ ਸੀ, ਉਹਨਾਂ ਨੂੰ ਕੋ ਬਹੁਤ ਜ਼ਰੂਰੀ ਰੁਝੇਵਾਂ ਹੋ ਗਿਆ, ਇਸ ਕਰਕੇ ਉਹਨਾਂ ਨੇ ਡਿਊਟੀ ਲਾਈ ਆ ਵੀ ਤੁਸੀਂ ਸਾਰੇ ਮੈਂਬਰ, ਸਾਰੇ ਆਪਣੀ ਪਾਰਟੀ ਦੇ ਵਰਕਰ ਡਿਊਟੀ ਲਾਓ ਅਤੇ ਉਹ ਵੀ ਆਉਣਗੇ। ਉਹਨਾਂ ਵੱਲੋਂ ਇੱਕੀ ਹਜ਼ਾਰ ਰੁਪਈਆ ਵੀ ਸਪੈਸ਼ਲ ਖੁਸ਼ੀ ਵਿੱਚ ਇਹਨਾਂ ਦੇ ਮੈਂਬਰਾਂ ਨੂੰ ਦਿੱਤਾ ਗਿਆ। ਮੈਂ ਫੇਰ ਆਪਣੇ ਵੱਲੋਂ, ਆਪਣੀ ਕਮੇਟੀ ਵੱਲੋਂ ਲੱਖ ਲੱਖ ਮੁਬਾਰਕਾਂ।
ਅ, ਜੈ ਮਾਤਾ ਦੀ। ਅ, ਸ- ਸ- ਨੈਣਾਂ ਦੇਵੀ ਸੇਵਾ ਦਲ ਵੱਲੋਂ ਦੂਜਾ ਵਿਸ਼ਾਲ ਜਾਗਰਣ ਅੱਜ ਕਰਵਾਇਆ ਜਾ ਰਿਹਾ ਹੈ। ਅ, ਪਿਛਲੇ ਸਾਲ ਵੀ ਇਸੇ ਤਰ੍ਹਾਂ ਦਾ ਜਾਗਰਣ ਕਰਵਾਇਆ ਸੀ। ਇਸ ਸਾਲ ਅ, ਅਸੀਂ ਬੜੀ ਧੂਮਧਾਮ ਨਾਲ ਆਹ ਜ- ਜਾਗਰਣ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਮ- ਅ, ਮੁੱਖ ਮਹਿਮਾਨ ਸ੍ਰੀ ਅ, ਚੇਤਨ ਸਿੰਘ ਜੀ ਜੋੜਾ ਮਾਜਰਾ, ਕੈਬਨਿਟ ਮਿਨਿਸਟਰ, ਅ, ਅਤੇ ਉਹਨਾਂ ਦੇ ਨਾਲ ਅ, ਆਪਣੇ ਨਲਨੀ ਚੋਪੜਾ ਜੀ ਅਤੇ ਗਿਆਨ ਚੰਦ ਜੀ ਕਟਾਰੀਆ ਮੁੱਖ ਮਹਿਮਾਨ ਦੇ ਤੌਰ 'ਤੇ ਸ- ਸ਼ਾਮਲ ਹੋ ਰਹੇ ਨੇ ਤੇ ਅਸੀਂ ਸਾਰੇ ਅ, ਸ਼ਹਿਰ ਵਾਸੀਆਂ ਨੂੰ ਇਸ ਜ- ਜਾਗਰਣ ਦੀ ਵਧਾਈ ਦਿੰਦੇ ਹਾਂ।
ਅੱਜ ਬਹੁਤ ਸ਼ੁਭ ਦਿਹਾੜਾ ਹੈ। ਮਹਾਮਾਈ ਨੈਣਾ ਦੇਵੀ ਜੀ ਦਾ ਇੱਥੇ ਜਾਗਰਣ ਹੋਣ ਜਾ ਰਿਹਾ ਹੈ। ਮਾਂ ਨੈਣਾ ਦੇਵੀ ਸੇਵਾ ਦਲ ਰਜਿਸਟਰਡ ਸਮਾਣਾ ਵੱਲੋਂ ਇਹ ਜਾਗਰਣ ਕਰਵਾਇਆ ਜਾ ਰਿਹਾ ਹੈ। ਇਹਦੇ ਵਿੱਚ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਸ਼੍ਰੀ ਮਦਨ ਮਿੱਤਲ ਜੀ ਮੇਰੇ ਨਾਲ, ਉਹਨਾਂ ਨੇ ਵੀ ਜੋਤੀ ਪ੍ਰਚੰਡ ਕੀਤੀ ਹੈ। ਤਾਂ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਮਾਣੇ ਦੇ ਵਿੱਚ ਹਿੰਦੂਤਵ ਦੀ ਜਿਹੜੀ ਲਹਿਰ ਹੈ, ਬਹੁਤ ਵਧੀਆ ਚੱਲ ਰਹੀ ਹੈ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦ ਇਸ ਤਰ੍ਹਾਂ ਦੇ ਸਮਾਗਮ ਹੁੰਦੇ ਨੇ ਸਮਾਣਾ 'ਚ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਧੰਨਵਾਦ। ਜੈ ਮਾਤਾ ਦੀ, ਜੈ ਮਾਤਾ ਦੀ, ਜੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.